ਰਾਜ ਉਹ ਸਹੀ ਹੁੰਦਾ ਜਿੱਥੇ ਸਾਰਿਆਂ ਨੂੰ ਸਹਾਰਾ ਮਿਲੇ, ਸਿਰ ਤੇ ਛੱਤ ਮਿਲੇ, ਖਾਣ ਨੂੰ ਰੋਟੀ ਮਿਲੇ, ਬੱਚਿਆਂ ਨੂੰ ਸਹੀ ਪੜ੍ਹਾਈ ਮਿਲੇ, ਸਾਰਿਆਂ ਦਾ ਇਲਾਜ ਹੋਵੇ। ਜਿਹੜਾ ਰਾਜ ਉਸ ਕਨਸੈਪਟ ਵੱਲ ਚੱਲੇ, ਉਹ ਰਾਜ ਸਹੀ ਹੈ। ਸੋ ਮੈਨੂੰ ਤਾਂ ਇਹ ਲੱਗਦਾ ਵੀ ਸਰਦਾਰ ਭਗਵੰਤ ਸਿੰਘ ਮਾਨ ਉਸ ਕਨਸੈਪਟ ਵੱਲ ਚੱਲ ਰਹੇ।
ਅੱਜ ਅਨੰਦਪੁਰ ਸਾਹਿਬ ਦੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕ। ਪੰਜਾਬ ਦਾ ਇੱਕੋ ਹੀ ਫਲਾਈਓਵਰ ਇਨੋਗਰੇਟ ਹੁੰਦਾ, ਉਹ ਨੰਗਲ ਵਾਲਾ ਹੁੰਦਾ। ਉਸ ਦੇ ਪਿੱਛੇ ਮੈਨੂੰ ਪਤਾ ਮੇਰੇ ਇਲਾਕੇ ਦਾ ਦਰਦ ਸੀ। ਮੈਂ ਨੰਗਲ ਸ਼ਹਿਰ ਰੋਂਦਾ ਦੇਖਿਆ, ਮੈਂ ਨੰਗਲ ਸ਼ਹਿਰ ਤਬਾਹ ਹੁੰਦਾ ਦੇਖਿਆ। ਲੋਕ ਕਹਿੰਦੇ ਸੀ ਨੰਗਲ ਜੇਜੋਂ ਬਣ ਜਾਣਾ। ਸਾਡੇ ਪਿੰਡਾਂ ਨੇ, ਉੱਧਰ ਵਾਲੇ ਪਿੰਡਾਂ ਨੇ ਇੱਧਰ ਆਣਾ ਛੱਡਤਾ ਸੀ, ਇੱਧਰ ਵਾਲੇ ਪਿੰਡਾਂ ਨੇ ਉੱਧਰ ਜਾਣਾ ਛੱਡਤਾ ਸੀ। ਮਹਿਤਪੁਰ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਕਰ ਰਿਹਾ ਸੀ। ਦਿਨ ਰਾਤ ਮਿਹਨਤ ਕਰਕੇ 19 ਮਾਰਚ ਨੂੰ ਸਹੁੰ ਚੱਕੀ, ਅਪ੍ਰੈਲ ਦੇ ਪਹਿਲੇ ਹਫ਼ਤੇ 'ਚ ਮੀਟਿੰਗ ਰੱਖੀ। ਅਫਸਰ ਸਾਹਿਬਾਨ ਵੀ ਚਲੇ ਜਾਂਦੇ ਸੀ ਪਰ ਮੈਂ ਨਹੀਂ ਹਿਲਦਾ ਸੀ। ਮੈਂ ਕਿਹਾ ਨਹੀਂ, ਅੱਜ 6 ਮਹੀਨੇ ਹੋ ਗਏ, ਉਹ ਫਲਾਈਓਵਰ ਪੂਰਾ ਤਿਆਰ ਹੈ।
ਪੰਜਾਬ ਦੇ ਵਿੱਚ tourism ਬਹੁਤ ਜ਼ਿਆਦਾ ਪੋਟੈਂਸ਼ੀਅਲ ਹੈ tourism ਤੋਂ। ਅਸੀਂ ਸਾਰੇ ਰਲ ਕੇ ਦੁਨੀਆ ਦੇ tourism ਮੈਪ ਦੇ ਉੱਤੇ ਪੰਜਾਬ ਨੂੰ ਅੱਗੇ ਲੈ ਕੇ ਆਵਾਂਗੇ।
ਅੱਜ ਪੰਜਾਬ ਦੇ ਵਿੱਚ ਇੱਕ ਸਿੱਖਿਆ ਕ੍ਰਾਂਤੀ ਚੱਲ ਰਹੀ ਹੈ ਤੇ ਮੇਰੇ ਤੋਂ ਅੰਕੜੇ ਇੱਕ ਇੱਕ ਬੱਚੇ ਦੇ ਤੁਸੀਂ ਲੈ ਲਿਓ ਪੂਰੀ ਜ਼ਿੰਮੇਵਾਰੀ ਦੇ ਨਾਲ। ਪੰਜਾਬ ਦੇ ਸਰਕਾਰੀ ਸਕੂਲਾਂ ਦੇ ਵਿੱਚ ਜਿਹੜੇ ਅਸੀਂ 118 ਸਕੂਲ ਆਫ ਐਮੀਨੈਂਸ ਸ਼ੁਰੂ ਕੀਤੇ ਹੈ, 9ਵੀਂ ਤੇ 11ਵੀਂ ਚ ਦਾਖਲਾ ਹੈ, 20,000 ਸੀਟਾਂ ਨੇ, ਸਿਰਫ 1,35,000 ਬੱਚਿਆਂ ਨੇ ਫਾਰਮ ਭਰਿਆ ਹੈ। ਸਰਕਾਰੀ ਸਕੂਲਾਂ 'ਚ ਇਹ ਕੰਪੀਟੀਸ਼ਨ ਕਦੀ ਸੁਣਿਆ ਹੀ ਨਹੀਂ ਸੀ। ਪਰ ਤੁਸੀਂ ਇਹ ਸੇਵਾ ਦਿੱਤੀ ਹੈ, ਤੁਸੀਂ ਸਿਰ ਤੇ ਹੱਥ ਰੱਖ ਕੇ ਸੇਵਾ ਕਰਾਇਓ। ਸਾਡੀ ਨੀਅਤ ਸਾਫ਼ ਹੈ। ਇਹ ਜਿੰਨੇ ਵੀ ਅਸੀਂ ਅੱਜ ਜਿਨ੍ਹਾਂ ਦਾ ਸ਼ੁਭ ਆਰੰਭ ਕੀਤਾ ਹੈ, ਇਹਨਾਂ ਦੇ ਵਿੱਚ ਖੂਬ ਰੌਣਕਾਂ ਹੋਣ, ਸ਼ਹਿਰ ਤੇ ਪੰਜਾਬ ਦੀ ਤਰੱਕੀ ਹੋਵੇ, ਸਾਡੇ ਦੇਸ਼ ਦੀ ਤਰੱਕੀ ਹੋਵੇ। ਆਪ ਸਭ ਦਾ ਬਹੁਤ ਬਹੁਤ ਧੰਨਵਾਦ।